ठाणान اسلام آباد ਦੀ ਪੁਲਿਸ ਨੇ ਪੀਸੀਬੀ ਸਾਹਿਬ ਸ਼੍ਰੀ ਕਗਨਦੀਪ ਜੀ ਇਹਨਾਂ ਦੀ ਰਹਿਮਾਈ ਹੇਠ ਇੱਕ ਮੁਕਦਮਾ 29 ਤਰੀਕ ਨੂੰ ਦਰਜ ਕੀਤਾ ਸੀਗਾ ਜਿਸ ਦੇ ਵਿੱਚ ਦੋ ਦੋਸ਼ੀ ਜਗਦੀਸ਼ ਸਿੰਘ ਤੇ ਲਖਪ੍ਰੀਤ ਸਿੰਘ ਜਿਹੜੇ ਕੌਂਕੇ ਦੇ ਰਹਿਣ ਵਾਲੇ ਸਨ ਉਹਨਾਂ ਦੋਵਾਂ ਨੂੰ ਇਸ ਦੇ ਵਿੱਚ ਗ੍ਰਿਫਤਾਰ ਕੀਤਾ ਸੀਗਾ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਸ ਦੇ ਵਿੱਚ 704 ਗ੍ਰਾਮ ਹੈ ਰੋਣ ਜੜੀ ਇਹਨਾਂ ਨੇ ਉਮਰਾਮ ਕੀਤੀ ਸੀ ਜਦੋਂ ਇਹਨਾਂ ਦੋਸ਼ੀਆਂ ਦੀ ਅੱਗੇ ਮਜਬੂਰ ਪੁਚੀਸ਼ ਕੀਤੀ ਗਈ ਉਸ ਪੁਛਕ ਦੇ ਦੌਰਾਨ ਇੱਕ ਹੋਰ ਦੋਸ਼ੀ ਸਾਹਿਬ ਸਿੰਘ ਸਾਹਾ ਵਾਸੀ ਖਾਸਾ ਕਲੋਨੀ ਦਾ ਜਿਹੜਾ ਉਸ ਦੇ ਵਿੱਚ ਨਾਮਿਨੇਟ ਹੋਇਆ ਸਾਹਿਬ ਜੀ ਨੂੰ ਇਸ ਪੁਲਸ ਪਾਰਟੀ ਨੇ ਜਿਹੜਾ ਵਾ ਅਰੈਸਟ ਕੀਤਾ ਇਸ ਨੂੰ ਅਰੈਸਟ ਕਰਨ ਤੋਂ ਬਾਅਦ ਤਿੰਨ ਵਿਦੇਸ਼ੀ ਜਿਹੜੇ ਗਲੌਕ ਪਿਸਟਲ ਆ ਜਿਹੜੇ ਮੇਡ ਇਨ ਆਸਟਰੀਆ ਉਹ ਜਿਹੜੇ ਤਿੰਨ ਇਹਨਾਂ ਨੇ ਉਸ ਤੋਂ ਰਿਕਵਰ ਕੀਤੇ ਨੇ ਇਹ ਸਾਰਾ ਨੈਟਵਰਕ ਜਿਹੜਾ ਹੈ ਇਹ ਬਾਹਰ ਬੈਠਾ ਮਲੇਸ਼ੀਆ 'ਚ ਬੈਠਾ ਗੌਰਵ ਪੁਰਪੁਰਾ ਪੁੱਤਰ ਹਰਜੀਤ ਸਿੰਘ ਜਿਹੜਾ ਪਿੰਡ ਕੌਂਕੇ ਦਾ ਆ ਜਿਹੜਾ ਇਸ ਵਕਤ ਮਲੇਸ਼ੀਆ ਦੇ ਵਿੱਚ ਆ ਉਹ ਇਸ ਨੂੰ ਰਨ ਕਰ ਰਿਹਾ ਸੀਗਾ ਇਸ ਦੇ ਜਿਹੜੇ ਘੋਰੀ ਦੇ ਲਿੰਕ ਆ ਉਹ ਪਾਰ ਪਾਕਿਸਤਾਨ ਦੇ ਨਾਲ ਸਮਗਲਰਾਂ ਦੇ ਨਾਲ ਸਨ ਜਿਹੜਾ ਉੱਥੋਂ ਇਹ ਹਥਿਆਰ ਅਤੇ ਹੈਰੋਇਨ ਜਿਹੜੀਆਂ ਦੋਵਾਂ ਦੀ ਸਪਲਾਈ ਇਹਨਾਂ ਦੇ ਥਰੂ ਕਰਦਾ ਸੀਗਾ ਇਸ ਸਪਲਾਈ ਨੂੰ ਇਹ ਵਕ ਵਕ ਥਾਵਾਂ ਤੋਂ ਜਿਹੜਾ ਚੁੱਕ ਕੇ ਅੱਗੇ ਜਿਹੜਾ ਇਸ ਨੂੰ ਡਿਸੈਮੀਨੇਟ ਕਰਦੇ ਸਨ ਇਸ ਦੇ ਵਿੱਚ ਇਹਨਾਂ ਤਿੰਨਾਂ ਨੂੰ ਅਰੈਸਟ ਕਰਕੇ ਹੁਣ ਤੱਕ ਇਸ ਮੁਕੱਦਮੇ ਦੀ ਤਫਤੀਸ਼ ਦੌਰਾਨ 704 ਗ੍ਰਾਮ ਹੈਰੋਇਨ ਅਤੇ ਤਿੰਨ ਜਿਹੜੇ ਪਿਸਟਲ ਜਿਹੜੇ ਰਿਕਵਰ ਹੋਏ ਹਨ ਜਿਹੜੇ ਦੋਸ਼ੀ ਸਾਡੇ ਕੋਲੇ ਇਸ ਵਕਤ ਪੁਲਿਸ ਰਿਮਾਰਡ ਤੇ ਹਨ ਤੇ ਇਹਨਾਂ ਦੀ ਅੱਗੇ ਪੁੱਛਗਿੱਛ ਕਰਕੇ ਜਿਹੜਾ ਇਸ ਨੈਟਵਰਕ ਨੂੰ ਸਾਰਾ ਜਿਹੜਾ ਬੇਪਰਵਾਹ ਕੀਤਾ ਜਾ